ਜਿਵੇਂ ਜਿਵੇਂ ਸਮਾਂ ਬਦਲ ਰਿਹਾ ਜਾਂ ਮੌਸਮ ਬਦਲ ਰਿਹਾ, ਤਾਂ ਉਸੇ ਤਰੀਕੇ ਨਾਲ ਵੀ ਸਿਆਸਤ ਆਪਣੇ ਰੰਗ ਦਿਖਾ ਰਹੀ ਹੈ ਤੇ ਕੁਝ ਮਿੰਟਾਂ 'ਚ ਹੀ ਸਿਆਸੀ ਪਲਟੀਬਾਜ਼ੀ ਹੈ ਜਿਹੜੀ ਉਹ ਨਜ਼ਰ ਆਉਂਦੀ ਹੈ ਕਿ ਕੁਝ ਮਿੰਟ ਪਹਿਲਾਂ ਤੱਕ ਇਸ ਦੂਜੀ ਪਾਰਟੀ 'ਚ ਸ਼ਾਮਲ ਹੁੰਦੇ ਆ ਲੀਡਰ ਅਤੇ ਕੁਝ ਹੀ ਮਿੰਟਾਂ 'ਚ ਘਰ ਵਾਪਸੀ ਵੀ ਹੋ ਜਾਂਦੀ ਹੈ। ਤਾਜ਼ਾ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਸੰਗਰੂਰ ਵਿੱਚ ਆਪ ਛੱਡ ਕੇ ਕਾਂਗਰਸ ਪਾਰਟੀ ਵਿੱਚ ਕੌਂਸਲਰ ਸ਼ਾਮਲ ਹੁੰਦੀ ਹੈ ਅਤੇ ਕਾਂਗਰਸ ਪਾਰਟੀ ਦੇ ਲਈ ਵੱਡੇ ਜਿਹੜੇ ਆ ਉਹ ਦਾਅਵੇ ਠੋਕੇ ਜਾਂਦੇ ਆ ਕਿ ਕਾਂਗਰਸ ਪਾਰਟੀ 2027 ਵਿੱਚ ਸਰਕਾਰ ਬਣਾਏਗੀ। ਵੱਖ-ਵੱਖ ਦਾਅਵੇ ਆ ਜਿਹੜੇ ਉਹ ਉਕਤ ਕੌਂਸਲਰ ਵੱਲੋਂ ਠੋਕੇ ਜਾਂਦੇ ਆ, ਪਰ ਉਹੀ ਵਾਅਦੇ ਜਾਂ ਦਾਅਵੇ ਕੁਝ ਹੀ ਮਿੰਟਾਂ 'ਚ ਫਿੱਕੇ ਪੈਣ ਲੱਗਦੇ ਆ ਕਿ ਉਸ ਵੱਲੋਂ ਮੁੜ ਘਰ ਵਾਪਸੀ ਕਰ ਲਈ ਜਾਂਦੀ ਹੈ, ਯਾਨੀ ਕਿ ਆਮ ਆਦਮੀ ਪਾਰਟੀ 'ਚ ਮੁੜ ਸ਼ਾਮਲ ਹੋ ਜਾਂਦੇ ਆ। ਤਾਂ ਦੱਸ ਦਈਏ ਕਿ ਜਿੱਥੇ ਕੁਝ ਮਿੰਟ ਪਹਿਲਾਂ ਹੀ ਤੁਸੀਂ ਤਸਵੀਰ ਦੇਖ ਰਹੇ ਹੋ ਕੌਂਸਲਰ ਹਰਮਨਪ੍ਰੀਤ ਕੌਰ ਦੀ, ਜੋ ਕਿ ਕੁਝ ਸਮਾਂ ਪਹਿਲਾਂ ਹੀ ਜਿਹੜੇ ਆ ਆਮ ਆਦਮੀ ਪਾਰਟੀ 'ਚ ਬੀਤੇ ਕੱਲ ਸ਼ਾਮਲ, ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਪਾਰਟੀ ਸ਼ਾਮਲ ਹੁੰਦੇ ਆ ਬੀਤੇ ਕੱਲ, ਤਾਂ ਕੁਝ ਮਿੰਟ ਬਾਅਦ ਹੀ ਉਹ ਘਰ ਵਾਪਸੀ ਕਰ ਲੈਂਦੇ ਨੇ। ਜਾਣੀ ਕਿ ਜਦੋਂ ਐਮਐਲਏ ਦੀ ਘੰਟੀ ਖੜਕਦੀ ਆ ਨਰਿੰਦਰ ਕੌਰ ਭਰਾ ਦੀ, ਤਾਂ ਨਾਲ ਦੀ ਨਾਲ ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਜਿਹੜਾ ਆ ਕੰਮਕਾਰ ਚੇਤੇ ਆ ਜਾਂਦੇ ਆ ਤੇ ਮੁੜ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਜਾਂਦਾ। ਤਾਂ ਇਹ ਸੰਗਰੂਰ ਦੀ ਸਿਆਸਤ 'ਚ ਕੱਲ ਵੱਡਾ ਉਲਟ ਫੇਰ ਦੇਖਿਆ ਗਿਆ, ਵੱਡੀ ਜਿਹੜੀ ਆ ਸਿਆਸੀ ਸਰਗਰਮੀਆਂ ਦੇਖੀਆਂ ਗਈਆਂ ਕਿ ਜਿੱਥੇ ਇੱਥੇ ਕੌਂਸਲਰ ਦੇ ਪ੍ਰਧਾਨ ਨੂੰ ਲੈ ਕੇ, ਮਿਊਨਿਸਪਲ ਕਾਰਪੋਰੇਸ਼ਨ ਦੇ ਪ੍ਰਧਾਨ ਨੂੰ ਲੈ ਕੇ ਜੋੜ ਤੋੜ ਦੀ ਰਣਨੀਤੀ ਖੇਡੀ ਜਾ ਰਹੀ ਹੈ, ਤਾਂ ਸਿਆਸੀ ਰੰਗ ਵੀ ਹੈ ਜਿਹੜੇ ਲੀਡਰ ਜਾਂ ਕੌਂਸਲਰ ਆਪਣੇ ਦਿਖਾ ਰਹੇ ਨੇ, ਜਿਸ ਦੇ ਚੱਲਦਿਆਂ ਕੁਝ ਸਮਾਂ ਪਹਿਲਾਂ ਜੋ ਕਾਂਗਰਸ ਪਾਰਟੀ 'ਚ ਸ਼ਾਮਲ ਹੁੰਦੇ ਆ ਹਰਮਨਪ੍ਰੀਤ ਕੌਰ, ਤਾਂ ਉਹ ਕੁਝ ਮਿੰਟਾਂ ਵਿੱਚ ਹੀ ਘਰ ਵਾਪਸੀ ਕਰ ਲੈਂਦੇ ਆ ਅਤੇ ਵਿਜੇ ਇੰਦਰ ਸਿੰਗਲਾ ਕਾਂਗਰਸ ਪਾਰਟੀ ਦੇ ਸਾਬਕਾ ਮੰਤਰੀ ਨੇ, ਉਹਨਾਂ ਵੱਲੋਂ ਉਹਨਾਂ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਵੀ ਕੀਤੀ ਜਾਂਦੀ ਹੈ ਤੇ ਵੱਡੇ ਦਾਅਵੇ ਵੀ ਠੋਕੇ ਜਾਂਦੇ ਆ। ਦਾਅਵਿਆਂ ਵਿੱਚ ਕੀ ਕੁਝ ਕਿਹਾ ਗਿਆ ਹਰਮਨਪ੍ਰੀਤ ਕੌਰ ਵੱਲੋਂ, ਉਹ ਵੀ ਸੁਣੋ ਤੇ ਦੇਖੋ ਕਿ ਕਿਸ ਤਰੀਕੇ ਨਾਲ ਇਹਨਾਂ ਦਾਅਵਿਆਂ ਜਾਂ ਇਹਨਾਂ ਦੋਸ਼ਾਂ ਤੇ ਜੋ ਆਮ ਆਦਮੀ ਪਾਰਟੀ ਤੇ ਲਗਾਏ ਗਏ ਸੀ, ਉਹਨਾਂ ਤੇ ਕਿਵੇਂ ਪਾਣੀ ਫਿਰ ਗਿਆ ਅਤੇ ਕੁਝ ਹੀ ਸਮੇਂ ਵਿੱਚ ਘਰ ਵਾਪਸੀ ਹਰਮਨਪ੍ਰੀਤ ਵੱਲੋਂ ਕਰ ਲਈ ਗਈ। ਤਾਂ ਇੱਥੇ ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ ਕਿ ਹੁਣ ਹਰਮਨਪ੍ਰੀਤ ਕੌਰ ਨੂੰ ਜਿਹੜਾ ਕੌਂਸਲਰ ਦਾ ਪ੍ਰਧਾਨ ਬਣਾਇਆ ਜਾਏਗਾ ਜਾਂ ਫਿਰ ਹੋਰ ਬਣੇਗਾ ਜਾਂ ਕੋਈ ਹੋਰ ਜਿਹੜੇ ਆ ਉਹਨਾਂ ਦੇ ਕੰਮਕਾਰ ਨੂੰ ਲੈ ਕੇ ਸੈਟਿੰਗ ਕੀਤੀ ਗਈ ਆ। ਤੇ ਇੱਥੇ ਸਿਆਸੀ ਰੰਗ ਕਿਵੇਂ ਬਦਲਦੇ ਨੇ, ਉਹ ਸੰਗਰੂਰ 'ਚ ਬੀਤੇ ਕੱਲ ਹੀ ਨਜ਼ਰ ਆਏ ਨੇ।
ਔਰ ਮੈਂ ਹਰ ਜਗ੍ਹਾ ਖੜੀ ਹਾਂ, ਮੈਨੂੰ ਇਹ ਦੱਸਣ ਵੀ ਮੈਂ ਗੈਰ ਹਾਜ਼ਰ ਕਿੱਥੇ ਸੀ, ਵੀ ਜਿਹੜਾ ਮੈਨੂੰ ਐਡਾ ਵੱਡਾ ਇਗਨੋਰ ਮਾਰਿਆ ਗਿਆ, ਮੈਂ ਕਿੱਥੇ ਗੈਰ ਹਾਜ਼ਰ ਰਹੀ ਹਾਂ, ਮੈਂ ਖੁਦ ਜਾਣਨਾ ਚਾਹੁੰਦੀ ਹਾਂ। ਔਰ ਉਹ ਕਿੱਥੇ ਹਾਜ਼ਰ ਰਹੇ ਨੇ, ਮੈਂ ਇਹ ਵੀ ਜਾਣਨਾ ਚਾਹੁੰਦੀ ਹਾਂ।
ਮੈਡਮ ਜੀ, ਕੀ
ਉਹਨਾਂ ਨੇ ਪਾਰਟੀ ਕਦੋਂ ਜੁਆਇਨ ਕੀਤੀ ਸੀ?
ਉਹਨਾਂ ਨੇ ਇਲੈਕਸ਼ਨ ਟਾਈਮ ਪਾਰਟੀ ਜੁਆਇਨ ਕਰਕੇ ਇਲੈਕਸ਼ਨ ਲੜੀ ਹੈ ਜੀ ਆਮ ਆਦਮੀ ਪਾਰਟੀ ਤੋਂ।
ਠੀਕ ਹੈ। ਕੋਈ ਇਹੋ ਜਿਹੀ ਗੱਲ ਤਾਂ ਨਹੀਂ ਸੀ ਵੀ ਤੁਹਾਨੂੰ ਕਿਸੇ ਚੀਜ਼ ਦਾ ਆਸ਼ਵਾਸਨ ਜਾਂ ਕਿਸੇ ਤਰੀਕੇ ਦੀ ਕੋਈ ਡਿਮਾਂਡ?
ਹਾਂ, ਕੋਈ ਡੀਲ ਹੋਈ ਹੋਵੇ ਹੋਰ ਨਹੀਂ।
ਨਹੀਂ ਜੀ, ਕੋਈ ਨਹੀਂ
ਕਿਤੇ ਗੁਰਜੀਤ ਕਾਕੇ ਵਾਲੀ ਤੁਹਾਡੇ ਨਾਲ ਤਾਂ ਨਹੀਂ ਬਣੀ ਹੈ ਵੀ ਇਹਦਾ ਸਿਸਟਮ ਹੁੰਦਾ?
ਜੀ। ਬਿਲਕੁਲ, ਮੈਂ ਕਹੂੰਗੀ ਵੀ ਇਹ ਸਭ ਚੀਜ਼ਾਂ ਮੈਨੂੰ ਹੁਣ ਸਮਝ ਆਉਂਦੀਆਂ। ਉਸ ਟਾਈਮ ਸ਼ਾਇਦ ਅਸੀਂ ਕਹਿੰਦੇ ਸੀਗੇ ਵੀ ਨਹੀਂ ਵੀ ਐਮਐਲਏ ਸਾਹਿਬ ਸਹੀ ਨੇ, ਸਹੀ ਨੇ, ਬਟ ਹੁਣ ਮੈਨੂੰ ਸਮਝ ਆ ਰਹੀ ਨੇ ਵੀ ਉਹ ਕਿਤੇ ਨਾ ਕਿਤੇ ਜਦੋਂ ਬੰਦਾ ਡਿਪਰੈਸ਼ਨ 'ਚ ਹੁੰਦਾ ਤਾਂ ਉਹ ਕੋਈ ਨਾ ਕੋਈ ਕਦਮ ਤਾਂ ਚੱਕੂਗਾ ਹੀ, ਠੀਕ ਆ।
ਹੂੰ।
ਦਿਮਾਗ ਤੇ ਬਹੁਤ ਜ਼ਿਆਦਾ, ਕਿਉਂਕਿ ਇੱਕ ਤਰ੍ਹਾਂ ਬੰਦੇ ਨੂੰ ਭਰੋਸੇ ਵਿੱਚ ਲੈ ਲੈਣਾ ਵੀ ਤੈਨੂੰ ਕਰਾਂਗੇ ਔਰ ਉਸ ਤੋਂ ਬਾਅਦ ਉਹਨੂੰ ਪੂਰੀ ਤਰ੍ਹਾਂ ਸਾਈਡ ਤੇ ਕਰ ਦੇਣਾ, ਇਹ ਬਹੁਤ ਵੱਡੀਆਂ ਗੱਲਾਂ ਨੇ ਜੀ। ਔਰ ਸ਼ਾਇਦ ਇਹ ਨਹੀਂ, ਮੇਰੇ ਵਰਗੇ ਇੱਕ ਨਾਰਮਲ ਜਿਹੇ ਇਨਸਾਨ ਤੋਂ ਨਹੀਂ ਇਹ ਜ਼ਾਹਿਰ।
ਹਾਈ ਕਮਾਨ ਤੋਂ ਨਾਰਾਜ਼ਗੀ ਹੈ ਜਾਂ ਐਮਐਲਏ ਤੋਂ ਨਾਰਾਜ਼ਗੀ ਹੈ?
ਐਮਐਲਏ ਤੇ ਮੰਤਰੀ ਸਾਹਿਬ ਤੋਂ ਨਾਰਾਜ਼ਗੀ ਹੈ ਜੀ ਮੈਨੂੰ, ਔਰ ਉਹ ਕਹਿ ਰਹੇ ਨੇ ਵੀ ਹਾਈ ਕਮਾਨ ਨੇ ਲਾਇਆ ਪ੍ਰਧਾਨ, ਤਾਂ ਮੈਂ ਉਹ ਇਹ ਜਾਣਨਾ ਚਾਹੁੰਦੀ ਵੀ ਹਾਈ ਕਮਾਨ ਤੱਕ ਮੇਰਾ ਨਾਮ ਨਹੀਂ ਪਹੁੰਚਾਇਆ ਗਿਆ।
ਹੂੰ।
ਪ੍ਰੀਤ ਕੌਰ ਦਾ ਨਾਮ, ਭੁਪਿੰਦਰ ਸਿੰਘ ਦਾ ਨਾਮ ਜਿਹੜਾ ਹਾਈ ਕਮਾਨ ਤੱਕ ਪਹੁੰਚਾਇਆ ਗਿਆ, ਤਾਂ ਮੇਰਾ ਨਾਮ ਕਿਉਂ ਨਹੀਂ ਪਹੁੰਚਾਇਆ ਗਿਆ? ਜਿਹੜਾ ਇਹਨਾਂ ਨੇ ਵਾਈਸ ਪ੍ਰਧਾਨ ਲਾਇਆ ਨਾ ਵਿੱਕੀ, ਉਹਨੂੰ ਵੀ ਕਾਂਗਰਸ ਤੋਂ ਜੁਆਇਨ ਕਰਾ ਕੇ ਪਾਰਟੀ ਲਾਇਆ ਸੀ, ਉਹ ਜ਼ਿਆਦਾ ਇਹਨਾਂ ਲਈ ਜ਼ਰੂਰੀ ਹੋ ਗਿਆ।
ਹੂੰ।
ਔਰ ਅਸੀਂ ਜਿਹੜੇ ਇੰਨੇ ਮਿਹਨਤੀ ਵਲੰਟੀਅਰ ਸੀ, ਸਾਨੂੰ ਕਿਤੇ ਵੀ ਪੁੱਛਿਆ ਨਹੀਂ ਗਿਆ।
ਹੁਣ ਮੰਤਰੀ ਜੀ ਨੇ, ਸ਼ਿੰਗਲਾ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਹੈਗਾ? ਤੁਸੀਂ ਪਾਰਟੀ ਤੇ ਕਾਂਗਰਸ ਪਾਰਟੀ ਅੱਜ ਜੁਆਇਨ ਕਰ ਰਹੇ ਹੋ?
ਜੀ, ਮੈਂ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ, ਮੈਂ ਆਪਣੇ ਪੂਰੇ ਹੋਸ਼ ਹਵਾਸ 'ਚ ਹੀ ਪਾਰਟੀ ਜੁਆਇਨ ਕੀਤੀ ਹੈ, ਮੇਰੇ ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਨਹੀਂ।
ਹੂੰ।
ਮੈਂ ਖੁਦ ਚਾਹੁੰਦੀ ਸੀ ਵੀ ਮੈਂ ਇਹ ਪਾਰਟੀ
ਮੈਡਮ, ਕਈ ਅਜਿਹਾ ਤਾਂ ਨਹੀਂ ਹੋਊਗਾ ਕਿ ਕੱਲ ਜਾਂ ਰਾਤ ਨੂੰ ਤੁਹਾਡੇ ਕੋਲ ਇਸ ਖਬਰ ਤੋਂ ਬਾਅਦ ਨਰਿੰਦਰ ਕੌਰ ਭਰਾ ਆ ਜਾਣ ਜਾਂ ਹੋਰ ਵਲੰਟੀਅਰ ਆਏ, ਤੁਸੀਂ ਕਮ ਬੈਕ ਹੋ ਜਾਓ?
ਜੀ ਨਹੀਂ, ਮੈਂ ਉਸ ਪਾਰਟੀ ਨਾਲ ਵੀ ਜੁੜੀ ਸੀ। ਮੈਂ ਕਹੂੰਗੀ ਮੇਰੀ ਜਨਮ ਪਾਰਟੀ ਆਮ ਆਦਮੀ ਪਾਰਟੀ ਹੈ, ਠੀਕ ਹੈ। ਮੈਂ ਉਸ ਪਾਰਟੀ ਨਾਲ ਜਨਮ ਤੋਂ ਜੁੜੀ ਸੀਗੀ ਉਸ ਪਾਰਟੀ ਨਾਲ, ਬਟ ਹੁਣ ਜੇ ਮੈਂ ਇਸ ਪਾਰਟੀ ਦੇ ਵਿੱਚ ਆਈ ਹਾਂ ਤਾਂ ਮੇਰਾ ਫੈਸਲਾ ਅਟੱਲ ਆ ਔਰ ਇਹਨੂੰ ਕੋਈ ਨਹੀਂ ਬਦਲ ਸਕਦਾ।
ਠੀਕ ਹੈ।
ਕੋਈ ਵਲੰਟੀਅਰਾਂ ਨਾਲ ਅੱਜ ਰਾਏ ਕੀਤੀ? ਕਿਉਂਕਿ ਬੜੇ ਸ਼ੋਰਟ ਟਾਈਮ 'ਚ ਤੁਸੀਂ
ਜੀ ਨਹੀਂ, ਕਿਸੇ ਵਲੰਟੀਅਰ ਨਾਲ ਕੋਈ ਰਾਏ ਨਹੀਂ ਕੀਤੀ ਗਈ। ਤੇ ਸਾਨੂੰ ਅੱਜ ਸਵੇਰ 11 ਵਜੇ ਤੋਂ ਯਾਦਵਿੰਦਰਾ ਡ੍ਰੀਮ ਦੇ ਵਿੱਚ ਨਜ਼ਰਬੰਦ ਕੀਤਾ ਗਿਆ।
ਇੱਕ ਮਿੰਟ, ਇੱਕ ਮਿੰਟ।
ਹੂੰ ਹੂੰ
ਅਸੀਂ 11 ਵਜੇ ਤੋਂ
ਹਾਂ ਮੈਡਮ, ਇੱਕ ਮਿੰਟ।
ਹਾਂ ਜੀ।
ਕੀ ਪ੍ਰੋਸੈਸ ਰਿਹਾ ਮੈਡਮ ਅੱਜ ਪ੍ਰਧਾਨਗੀ ਦਾ? ਤੁਸੀਂ ਕਿੱਥੇ
ਜੇ ਅੱਜ ਪ੍ਰਧਾਨਗੀ ਦਾ ਪ੍ਰੋਸੈਸ ਇਹ ਰਿਹਾ ਵੀ ਸਾਨੂੰ 11 ਵਜੇ ਤੋਂ ਯਾਦਵਿੰਦਰਾ ਜੋ ਡ੍ਰੀਮ ਹੋਟਲ ਆ ਉਸ ਦੇ ਵਿੱਚ ਰੱਖਿਆ ਗਿਆ, ਸਾਨੂੰ ਬਾਹਰ ਨਹੀਂ ਜਾਣ ਦਿੱਤਾ ਗਿਆ। ਮੈਂ ਖੁਦ ਆਪਦੀ ਕਿਸ਼ਤ ਵੀ ਭਰਨੀ ਸੀ, ਮੈਨੂੰ ਨਹੀਂ ਪਤਾ ਸੀ ਵੀ ਇੱਦਾਂ ਨਜ਼ਰਬੰਦ ਕਰਨਗੇ। ਮੈਂ ਖੁਦ ਆਪਦੇ ਦੋ ਤਿੰਨ ਕੰਮ ਸੀ ਜਿਹੜੇ ਛੱਡ ਕੇ ਗਈ ਸੀ, ਮੈਂ ਕਿਹਾ ਚਲੋ ਮੈਂ ਆ ਕੇ ਕਰਦੀ ਹਾਂ, ਪਰ ਉੱਥੇ ਮੈਨੂੰ ਬੜੀ ਮੁਸ਼ਕਲ ਨਾਲ 5 ਮਿੰਟ ਲਈ ਬਾਹਰ ਨਿਕਲਣ ਦਿੱਤਾ ਔਰ ਉਸ ਤੋਂ ਬਾਅਦ ਉਹਨਾਂ ਨੇ ਜੀ ਸਾਨੂੰ ਉੱਥੇ ਨਜ਼ਰਬੰਦ ਕੀਤਾ ਗਿਆ ਔਰ ਸਾਡੇ ਤੋਂ ਸਾਈਨ ਕਰਵਾਏ ਗਏ, ਉੱਥੇ ਹੀ ਕਰਵਾਏ ਗਏ ਸਾਡੇ ਤੋਂ ਸਾਈਨ। ਇਹਨਾਂ ਨੇ ਪ੍ਰਧਾਨਗੀ ਦੀ ਕੋਈ ਵੋਟ ਨਹੀਂ ਕਰਵਾਈ, ਉੱਥੇ ਹੀ ਸਾਈਨ ਕਰਵਾ ਕੇ ਫਿਰ ਇਹਨਾਂ ਨੇ ਆ ਕੇ ਉਹ ਇੱਥੇ ਪ੍ਰਧਾਨ।
ਯਾਦਵਿੰਦਰਾ ਤੋਂ ਨਗਰ ਕੌਂਸਲ ਆਉਣ ਤੱਕ ਤੁਹਾਨੂੰ ਇਹ ਸ਼ੋਰ ਸੀ ਵੀ ਮੈਂ ਹੀ ਪ੍ਰਧਾਨ ਬਣੂ?
ਜੀ ਬਿਲਕੁਲ ਸ਼ੋਰ ਸੀ, ਕਿਉਂਕਿ ਉਹਨਾਂ ਨੇ ਐਂਡ ਪੁਆਇੰਟ ਤੱਕ ਨਹੀਂ ਦੱਸਿਆ ਵੀ ਆਖਰ ਨੂੰ ਪ੍ਰਧਾਨ ਬਣ ਪਾਓਗੇ, ਐਂਡ ਪੁਆਇੰਟ।
ਓਕੇ।
ਸਾਈਨ ਤੁਸੀਂ ਕਹਿੰਦੇ ਵੀ ਸਾਈਨ ਪਹਿਲਾਂ ਹੀ ਕਰਵਾ ਲਏ ਜਿਹੜੇ ਇੱਥੇ ਨਹੀਂ ਹੋਣੇ ਚਾਹੀਦੇ ਸੀ।
ਜੀ, ਪਹਿਲਾਂ ਹੀ ਕਰਵਾਏ, ਯਾਦਵਿੰਦਰਾ ਡ੍ਰੀਮ ਦੇ ਵਿੱਚ ਸਾਈਨ ਹੋ ਚੁੱਕੇ ਸੀਗੇ, ਉੱਥੇ ਕੋਈ ਸਾਈਨ ਨਹੀਂ।